ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਬਾਈ, ਵਧੀਆ। ਨਾਮ ਮਨਿੰਦਰ ਬਾਈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਬਾਈ।
ਠੀਕ ਆ। ਠੀਕ ਆ।
ਹਾਂਜੀ।
ਨੇੜੇ ਪਿੰਡ ਬਾਈ?
ਨੇੜੇ ਭਾਈ ਰੂਪਾ ਬਾਈ, ਇੱਧਰ ਤਪਾ ਮੰਡੀ ਤੇ ਭਦੌੜ ਬਾਈ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
8012481000 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਆ ਬਾਈ।
ਕਿੰਨੇ ਦਿਨ ਲਊ?
ਇਹ ਲੈ ਜੂ ਬਾਈ ਹਫਤਾ।
ਹਫ਼ਤਾ ਤੱਕ ਲੈ।
ਹਾਂਜੀ ਹਾਂ।
ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਰਿਕਾਰਡ ਬਾਈ ਪਹਿਲਾਂ ਮਤਲਬ ਪਹਿਲੇ ਸੂਏ ਸੀਗਾ ਬਾਈ 15 ਲੀਟਰ ਦਾ, 16 ਦਾ।
15 16 ਲੀਟਰ ਦਾ।
ਹਾਂ, ਹੁਣ 18 ਤੋਂ 20 ਲੀਟਰ ਦੁੱਧ ਦੀ ਉਮੀਦ ਹੈਗੀ ਇਹ ਤੋਂ।
ਲੇਵਾ ਬੜਾ ਚੰਗਾ ਹੈ ਨਾ।
ਹਾਂ ਹਾਂ, ਗਰਮੀ ਨਾ ਮਤਲਬ ਮੰਨਣ ਵਾਲੀ ਵਹਿੜ ਆ ਗਈ। ਗਰਮੀ ਦੇ ਵਿੱਚ ਲੇਵਾ ਦੇਖੋ ਪੂਰਾ ਫਿਟਿੰਗ ਵਾਲਾ ਅੰਡਰ ਆ।
ਥਾਣ ਇੱਕ ਨੰਬਰ ਆ, ਗੁਲਾਬੀ ਥਣ, ਫਿਟਿੰਗ ਇੱਕ ਨੰਬਰ ਆ, ਕੱਚੀ ਕੱਚੀ ਆ, ਮੂਹਰੋਂ ਲੇਵਾ ਦਿਖਾਉਣੇ ਲੈ।
ਹਾਂ ਹਾਂ, ਬਿਲਕੁਲ ਬਾਈ, ਮੂਹਰੋਂ ਦਿਖਾ ਦਿਓ ਲੇਵਾ।
ਕਮਾਲ ਦਾ ਲੇਵਾ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਗਰਮੀਆਂ ਦਾ ਤੋਹਫਾ ਬਾਈ ਦੀ ਗੱਲ ਸਹੀ ਆ।
ਬਿਲਕੁਲ ਬਿਲਕੁਲ ਬਾਈ, ਗਰਮੀਆਂ ਦਾ ਤੋਹਫਾ ਬਾਈ।
ਗਰਮੀ ਘੱਟ ਮੰਨੂ, ਫੈਟ ਫੁੱਲ ਆਊ ਕਿ ਨਹੀਂ ਬਾਈ?
ਹਾਂਜੀ ਹਾਂ ਬਾਈ, ਹਾਂ ਬਿਲਕੁਲ ਜੀ, ਬਿਲਕੁਲ ਬਾਈ, ਬਿਲਕੁਲ ਬਾਈ।
ਜਮਾ ਮੱਝ ਨਾਲ ਦਾ ਦੁੱਧ ਦੇਊ। ਬਰੀਡ ਇੱਕ ਨੰਬਰ ਆ ਕਰਮ ਵਾਲੀ। ਲੈ ਬਾਈ ਪਛਾਂ ਤੋਂ ਲੇਵਾ ਇੱਕ ਵਾਰੀ ਹੋਰ ਚੈੱਕ ਕਰ ਲਓ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ ਬਿਲਕੁਲ।
ਬਰੀਡ ਇੱਕ ਨੰਬਰ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਕੱਲੀ ਕੱਚੀ ਕੱਚੀ ਆ, ਬਸ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੈਣਾ ਕਰਮ ਵਾਲੀ ਨੇ। ਲੈ ਫੇਸ ਬਿਊਟੀ ਕਮਾਲ, ਬਰੀਡ ਇੱਕ, ਪ੍ਰਿੰਟ ਬੜਾ ਚੰਗਾ ਹਨਾ।
ਹਾਂਜੀ ਹਾਂਜੀ ਬਾਈ, ਪ੍ਰਿੰਟ ਬਹੁਤ ਚੰਗਾ।
ਬਾਕੀ ਜਾਤ ਵਾਲੀ ਆ, ਨਸਲ ਵਾਲੀ ਆ ਕਿ ਨਹੀਂ?
ਬਿਲਕੁਲ ਬਿਲਕੁਲ ਬਾਈ, ਲੇਵਾ ਆ ਮਤਲਬ ਹਫਤੇ ਜਿਹੜੇ ਕਿੱਥੇ ਫਸ ਕੇ ਸੂਣਾ ਬਾਈ ਪੂਰਾ।
ਸਹੀ ਗੱਲ ਆ ਬਾਈ।
ਹਾਂਜੀ ਹਾਂ, ਐ ਗੱਲ ਨਹੀਂ।
ਤੇ ਕੀ ਮੁੱਲ ਅੱਜ ਦੀ ਘੜੀ ਇਹਦਾ ਕੱਚੀ ਕੱਚੀ ਦਾ?
ਮੁੱਲ ਬਾਈ ਫੋਨ ਤੇ ਹੋਊਗਾ, ਬਿਲਕੁਲ ਜਾਇਜ਼ ਹੋਊਗਾ ਬਾਈ।
ਜਾਇਜ਼ ਹੋਊ? ਠੀਕ ਆ।
ਹਾਂਜੀ ਹਾਂ,
ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਮੁੱਲ ਫੋਨ ਤੇ ਹੋਊਗਾ।
ਹਾਂਜੀ।
ਵੈਟ ਚੰਗੀ ਆ, ਤੋਰਾ ਇੱਕ ਨੰਬਰ ਆ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ।
ਥੋੜਾ ਜਿਹਾ ਪਸ਼ੂਆਂ ਕੰਨੀ ਭਾਈ ਕੇ ਡਾਕਟਰ, ਪਸ਼ੂਆਂ ਜਾ ਕੇ ਰਾਜੀ
ਕੋਈ ਚੱਕਰ ਨਹੀਂ। ਹਾਂਜੀ, ਕੋਈ ਨੀ, ਮੋੜ ਲਿਓ ਇੱਧਰ।
ਇੱਥੋਂ ਦੇਖੋ ਥੋੜਾ ਜਿਹਾ ਪਸ਼ੂਆਂ ਦੇ ਵਿੱਚ।
ਹਾਂ, ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੁੰਦੇ ਆ, ਵੈਟ ਚੰਗੀ ਆ ਬਾਈ। ਤੇ ਇਸ ਵਾਰ ਵੀ ਮੁੱਲ ਬਾਈ ਕਹਿੰਦਾ ਆਪਾਂ ਜਾਇਜ਼ ਹੀ ਰੱਖਾਂਗੇ। ਲੇਵਾ ਇੱਕ ਨੰਬਰ ਆ।
ਬਿਲਕੁਲ ਬਾਈ।
ਪਛਾਂ ਤੋਂ ਲੇਵਾ ਦੇਖੋ, ਪੂਰਾ ਪੰਡ ਵਾਲਾ ਲੇਵਾ ਤਿਆਰ ਕਰ ਦਿੰਦੀ ਆ।
ਹਾਂਜੀ,
ਕੱਲੀ ਕੱਚੀ ਕੱਚੀ ਆ। ਇਧਰੋਂ ਨਾੜਾਂ ਦੇਖਿਓ ਲੈ, ਆ ਕੱਲਾ ਕੱਲਾ ਥਣ ਪਿਆ ਬਾਈ, ਬਿਨਾਂ ਪਸਮਾ ਤੋਂ ਥਣ ਆ, ਪੂਰਾ ਮੁੱਠੀ ਵਾਲਾ ਥਣ ਤਿਆਰ ਕਰੂ।
ਇੱਕ ਹਫ਼ਤਾ ਲੈਂਦੇ ਆ ਡਾਕਟਰ, ਹਫ਼ਤੇ ਤੱਕ ਬੈਠਦੇ ਕੁਝ ਬਣ ਕੇ ਸੂਣਾ ਇਹਨੇ।
ਵੱਡੀ ਨਾੜ ਦੇਖੀ ਬਾਈ, ਲੈ ਕਿਆ ਬਾਤ ਆ ਬਾਈ।
ਬਿਲਕੁਲ ਬਿਲਕੁਲ ਬਾਈ, ਇੱਕ ਹਫ਼ਤੇ ਤੱਕ ਬਾਈ ਕੁਛ ਨਾ ਕੁਛ ਬਣ ਕੇ ਸੂਗੀ, ਐ ਨਹੀਂ ਗੱਲ। ਹਾਂ ਬਿਲਕੁਲ ਬਿਲਕੁਲ ਬਾਈ।
ਮੈਂ ਕਹਿੰਦਾ ਪੰਡਾ ਲਾ ਦੂ ਬਾਈ ਹਫਤੇ ਨੂੰ ਤਾਂ।
ਹਾਂ, ਢਿੱਲਾਂ ਢੁੱਲਾਂ ਹਜੇ ਬਹੁਤ ਪਈਆਂ ਡਾਕਟਰ ਸਾਹਿਬ।
ਠੰਡੀ ਠੁੰਡੀ ਫੁੱਲ। ਲੈ ਬਰੀਕੀ ਦਾ ਜਮਾ ਕੱਪੜੇ ਵਰਗਾ ਲੇਵਾ ਪਿਆ, ਰਬੜ ਵਾਂਗੂ ਵਾਧਾ ਕਿ ਨਹੀਂ?
ਲਓ ਜੀ, ਬਿਲਕੁਲ ਬਾਈ, ਬਾਕੀ ਐ ਹੱਥ ਹੁੱਥ ਲਾਈ ਚਲੋ ਜਿਵੇਂ ਮਰਜ਼ੀ, ਕੋਈ ਪਰਵਾਹ ਨਹੀਂ।
ਕਹਿਣਾ ਕੁਛ ਨਹੀਂ।
ਹਾਂਜੀ ਹਾਂਜੀ ਹਾਂ।
ਅੱਗੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਹੈ?
ਇਹ ਭਲੂਣ ਸੂੰਦੀ ਆ ਬਾਈ, ਪਹਿਲਾ ਸੂਆ।
ਕਿੰਨੇ ਦਿਨ ਲਊ ਇਹ?
ਇਹ ਵੀ ਬਾਈ ਹੈਗੀ ਹੈਗੀ 5 ਤੋਂ 7 ਦਿਨਾਂ ਦੀ ਕੱਚੀ।
5 ਤੋਂ 7 ਦਿਨਾਂ ਦੀ।
ਹਾਂਜੀ ਹਾਂ, ਇਹ ਤਾਂ ਬੈੜ ਬਹੁਤ ਕੁਆਲਿਟੀ ਵਾਲੀ ਆ, ਹਾਂ, ਮੂੰਹੋਂ ਚਾਰ ਦੰਦ ਆ ਬਾਈ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਇਹਦੀ ਮਾਂ ਦਾ ਰਿਕਾਰਡ ਸੀਗਾ ਡਾਕਟਰ 30 32 ਲੀਟਰ ਦਾ ਬਾਈ।
30 32 ਲੀਟਰ।
ਹਾਂ ਹਾਂ, ਬਹੁਤ ਛੋਟਾ ਕੰਨ ਆ, ਬਹੁਤ ਸੋਹਣੇ ਮੂੰਹ ਦੀ ਬੈੜ ਆ ਬਾਈ।
ਚਾਰ ਦੰਦ ਆ ਵੀਰੇ?
ਬਿਲਕੁਲ ਬਾਈ, ਚਾਰ ਦੰਦ, ਅਗਲਾ ਚੈੱਕ ਕਰ ਲਿਆ।
ਫੇਸ ਦਿਖਾ ਦੇ ਬਾਈ, ਫੇਸ ਦੀ ਬਿਊਟੀ ਕਮਾਲ।
ਦੇਖੋ ਜੀ।
ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ, ਫੁੱਲ ਬਰੀਡ ਆ ਬਾਈ। ਕੱਚੀ ਕੱਚੀ ਆ ਤੇ ਥਣ ਦੇਖੋ ਲੈ।
ਹਾਂਜੀ ਹਾਂਜੀ ਡਾਕਟਰ ਸਾਹਿਬ, ਜਿਵੇਂ ਪਹਿਲਣ ਹੈ ਜੀ, ਤੁਸੀਂ ਦੇਖੋ ਜੀ, ਇਹ ਲਓ ਜੀ।
ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਠੰਡੀ ਲੈ।
ਲਓ ਜੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਇਹ ਇੱਧਰ ਵੀ ਦੇਖ ਲਓ ਜੀ।
ਲੈ ਪਛਾਂ ਤੋਂ ਲੇਵਾ।
ਜਿਵੇਂ ਮਰਜ਼ੀ ਤੁਸੀਂ ਹੱਥ ਲਾਈ ਜਾਓ ਡਾਕਟਰ ਸਾਹਿਬ, ਲਓ। ਢਿੱਲਾਂ ਦੇਖੋ ਜੀ ਅਜੇ।
ਕਿਆ ਬਾਤ।
ਹਾਂਜੀ ਹਾਂ, ਇਹਨੇ ਹਫਤੇ ਦੇ ਵਿੱਚ ਤਾਂ ਇਹ ਬਣ ਕੇ ਸੂਣਾ ਡਾਕਟਰ ਸਾਹਿਬ।
ਥਣਾਂ ਦੀ ਵਿੱਥੀ ਚੈੱਕ ਕਰੀ ਗੈਪ ਚੈੱਕ।
ਹਾਂਜੀ ਹਾਂਜੀ, ਪੂਰਾ ਜੀ, ਆ ਦੇਖੋ। ਹਾਂ, ਚਾਰ ਚੁਫੇਰੋਂ ਜੀ, ਇੱਧਰ ਵੀ ਆ ਜਾਓ। ਹਾਂਜੀ ਹਾਂ, ਲਓ ਜੀ, ਜਿਹੜੇ ਮਰਜ਼ੀ ਸਾਨੂੰ ਹੱਥ ਲਾਈ ਚੱਲੋ, ਕੋਈ ਮਤਲਬ ਹੀ ਨਹੀਂ ਜੀ, ਜਿਵੇਂ ਪਲੂਣ ਵਹਿੜ ਆ, ਕੋਈ ਮਤਲਬ ਨਹੀਂ ਜੀ।
ਠੰਡੀ
ਫੁੱਲ ਤਸੱਲੀ ਕਰ ਲਿਆ ਆਪਣੇ ਘਰੇ ਬੰਦਾ ਕੋਈ।
ਖੋਲੀਂ ਬਾਈ, ਤੋਰੀਂ ਮਾੜੀ।
ਹਾਂਜੀ।
ਫੁੱਲ ਬਰੀਡ ਆ, ਪਹਿਲਾ ਸੂਆ, ਚਾਰ ਦੰਦ, ਬੈੜ ਵਾਂਗ, ਕੋਈ ਬੁੱਢੀ ਨਹੀਂ, ਕੋਈ ਮੰਨ ਕੇ ਚਲਾ ਨਹੀਂ ਵੀ ਹਨਾ ਡੋਕਲ ਜੀ ਆ।
ਡਾਕਟਰ ਸਾਹਿਬ, ਕਬੂਤਰ ਦਾ ਬੱਚਾ ਜੀ ਜਮਾ।
ਸਹੀ ਗੱਲ ਆ, ਕਬੂਤਰ ਦਾ ਬੱਚਾ ਗਰਮੀਆਂ ਦਾ ਤੋਹਫਾ।
ਜੀ ਇੱਕ ਤਰ੍ਹਾਂ ਦਾ। ਬਿਲਕੁਲ।
ਤੇ ਲੇਵਾ ਕਮਾਲ ਆ ਯਾਰ।
ਹਾਂਜੀ।
ਕੱਚੀ ਕੱਚੀ ਆ ਹਜੇ, ਅਡਰ ਇਹਨੇ ਬਹੁਤ ਸੋਹਣਾ ਤਿਆਰੀ ਆ ਵਹਿੜ ਦੀ, ਪੂਰਾ ਪੰਡ ਵਾਲਾ ਬਣਾ ਕੇ ਇਹਨੇ ਸੋਹਣਾ ਬਾਈ।
ਚਮਕ ਚਮਕ ਬਹੁਤ ਆ ਜੀ ਵਹਿੜ।
ਸਹੀ ਗੱਲ ਆ ਬਾਈ, ਕੱਦ ਵੀ ਠੀਕ ਆ ਯਾਰ, ਬਰੀਡ ਵੀ ਚੰਗੀ ਆ।
ਹਾਂਜੀ ਹਾਂ, ਚਮਕ ਚਮਕ ਦਾ ਤਾਂ ਕੋਈ ਅੰਤ ਹੀ ਨਹੀਂ ਜੀ। ਖੜਨੀ ਖੁੜਨੀ ਬੱਸੀ ਦੇਖੋ ਜੀ।
ਲੈ ਬਾਈ।
ਹਾਂਜੀ।
ਮੁੱਲ ਇਹਦਾ ਵੀ ਫੋਨ ਤੇ ਹੋ ਜੂ?
ਹਾਂਜੀ, ਮੁੱਲ ਫੋਨ ਤੇ ਹੀ ਹੋਊਗਾ ਜੀ, ਮੁੱਲ ਜਾਇਜ਼ ਹੋਊਗਾ ਡਾਕਟਰ ਸਾਹਿਬ, ਕੋਈ ਆਪਣਾ ਇਹੋ ਜਿਹੇ ਮੁੱਲ ਨਹੀਂ ਹੁੰਦੇ।
ਬਹੁਤ ਸਹੀ।
ਹਾਂਜੀ ਹਾਂ, ਬੋਦੀ ਬਾਦੀ ਦੇਖੋ ਜੀ ਡਾਕਟਰ ਸਾਹਿਬ।
ਕਿਆ ਬਾਤ ਆ।
ਹਾਂਜੀ ਹਾਂ।
ਸੁਭਾਅ ਬੜਾ ਠੰਡਾ ਨਾ ਵਿੱਚ।
ਬਿਲਕੁਲ ਜੀ ਬਿਲਕੁਲ। ਸੁਭਾਅ ਦਾ ਤਾਂ ਕੋਈ ਅੰਤ ਹੀ ਨਹੀਂ ਜੀ।
ਸਹੀ ਗੱਲ ਆ।
ਕੋ ਹਜੇ ਨੇ ਜਵਾਨ ਵੀ ਹੁੰਦੀ ਤੁਰੀ ਜਾਣਾ ਜੀ।
ਸਹੀ ਗੱਲ ਆ।
ਹਾਂਜੀ ਹਾਂ, ਕੁਆਲਿਟੀ ਆਪਦੀ ਬਣਾਉਂਦੀ ਤੁਰੀ ਜਾਣੀ ਹੈ ਜੀ।
ਬਣਾਉਂਦੀ ਤੁਰੀ ਜਾਣੀ ਆ।
ਇੱਥੇ ਖੜੀ ਆ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਆ, ਲਓ। ਇਹ ਲਓ।
ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲਣ।
ਐ ਨਾ ਕੋਈ ਬੰਦਾ ਹਨਾ, ਤਸੱਲੀ ਪੂਰੀ ਫੁੱਲ ਕਰ ਲੈ ਜੀ, ਲਓ। ਕੋਈ ਮਤਲਬ ਹੀ ਨਹੀਂ।
ਸਹੀ ਆ ਬਾਈ।
ਆ ਜਿਵੇਂ ਦੂਜੀ ਵਹਿੜ ਮਾੜੇ ਨੂੰ ਭੱਜ ਕੇ ਗਈ ਆ, ਪਰ ਇਹਨੂੰ ਕੋਈ ਜਮਾਂ ਹੀ ਪਰਵਾਹ ਨਹੀਂ ਜੀ, ਜਿੱਥੇ ਮਰਜ਼ੀ ਸ਼ਾਈਨਿੰਗ ਬਹੁਤ ਆ ਪਿੰਡੇ 'ਚ।
ਸਹੀ ਗੱਲ ਆ ਬਾਈ, ਸਹੀ ਗੱਲ। ਸ਼ਾਈਨਿੰਗ ਬਹੁਤ ਆ, ਕੱਦ, ਬਰੀਡ, ਚਮਕ ਫੁੱਲ ਆ ਬਾਈ।
ਹਾਂਜੀ ਹਾਂ।
ਬਾਕੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ। ਬਾਈ ਕਹਿੰਦਾ ਫੋਨ ਤੇ ਮੁੱਲ ਕਰ ਲਾਂਗੇ, ਕੋਈ ਚੱਕਰ ਨਹੀਂ। ਕਈ ਵਾਰੀ ਕੋਈ ਵੇਚਣ ਵਾਲਾ ਭਰਾ ਲੈ ਜਾਂਦਾ।
ਹਾਂਜੀ ਹਾਂ।
ਤੇ ਪੜਦਾ ਜਿਹਾ ਰਹਿ ਜਾਂਦਾ।
ਮੰਨਦਾ ਹਨਾ।
ਸਹੀ ਆ। ਤੋਰਾ ਬਰੀਡ ਇੱਕ ਨੰਬਰ, ਢਿੱਲਾਂ ਬਹੁਤ ਪਈਆਂ, ਲੇਵਾ ਦੇਖੋ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ।
ਚਾਰੂ ਚੂਰੂ ਫੁੱਲ ਹੈ ਡਾਕਟਰ ਸਾਹਿਬ।
ਓਕੇ।
ਹਾਂਜੀ ਹਾਂ।
ਤੇ ਜੋੜਾ ਇਕੱਠਾ ਹੀ ਲਵੇ ਭਰਾ ਕੋਈ, ਵਧੀਆ ਠੀਕ ਆ ਬਾਈ।
ਉਹਦਾ ਵਧੀਆ ਮਾਣ ਤਾਨ ਕਰ ਦਾਂਗੇ ਬਾਈ। ਹਾਂਜੀ ਹਾਂ, ਉਹਦਾ ਫੁੱਲ ਮਾਣ ਤਾਨ ਹੋਊਗਾ ਜਿਹੜਾ ਬੰਦਾ ਜੋੜਾ ਇਕੱਠਾ ਲਊਗਾ।
ਠੀਕ ਹੈ ਜੀ।
ਹਾਂਜੀ ਹਾਂ ਹਾਂ।
ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।